ਜੈ ਭੀਮ, ਜੈ ਭਾਰਤ। ਜਿਵੇਂ ਤੁਸੀਂ ਜਾਣਦੇ ਹੋ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਲੋਕਾਂ ਨੂੰ ਰਾਹਤ ਦੇਣ ਵਾਸਤੇ ਡਾਕਟਰੀ ਸਹੂਲਤਾਂ ਨੂੰ ਬੜੇ ਹੀ ਸਸਤੇ ਰੇਟਾਂ ਦੇ ਉੱਪਰ ਇਹ ਜਿਹੜੀ ਸੁਵਿਧਾ ਹੈ, ਇਹ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ। ਮੈਨੂੰ ਦੱਸ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ Ambedkar ਊਰਜਾ ਭਵਨ ਪਟਿਆਲਾ ਬਾਰਨ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਬਕਾਇਦਾ ਤੌਰ ਤੇ ਇੱਥੇ ਲੈਬੋਰਟਰੀ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਜਾ ਰਿਹਾ ਹੈ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਤਾਂ ਸਿਰਫ ਤੁਸੀਂ ਜਿੱਥੇ ਮਹਿੰਗੇ ਮਹਿੰਗੇ ਟੈਸਟ ਕਰਵਾ ਕੇ ਅਸੀਂ ਆਪਣਾ ਸਭ ਕੁਝ ਜ਼ਿੰਦਗੀ ਦੀ ਪੂੰਜੀ ਜਿਹੜੀ ਕਮਾਈ ਹੁੰਦੀ ਹੈ ਉਹ ਲਗਾ ਦਿੰਦੇ ਆ, ਲੇਕਿਨ ਪੱਲੇ ਕੁਝ ਨਹੀਂ ਆਉਂਦਾ। ਮਹਿੰਗੇ ਟੈਸਟ ਹੁੰਦੇ ਨੇ, ਮਹਿੰਗੀਆਂ ਰਿਪੋਰਟਾਂ ਹੁੰਦੀਆਂ ਨੇ, ਸਾਰਾ ਕੁਝ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਦੇਖਦੇ ਹਾਂ। ਔਰ ਮੈਨੂੰ ਦੱਸ ਕੇ ਹੋਰ ਖੁਸ਼ੀ ਹੁੰਦੀ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਦਾ ਇਹ ਸੁਪਨਾ ਹੈ ਕਿ ਕਮ ਸੇ ਕਮ ਜਿਹੜੀ ਸਿਹਤ ਸਹੂਲਤਾਂ ਨੇ ਉਹਨਾਂ ਦਾ ਜਿਹੜਾ ਖਰਚਾ ਹੈ ਉਹ ਬਹੁਤ ਰੀਜ਼ਨੇਬਲ ਜਿਹੜਾ ਹੈ ਹੋਣਾ ਚਾਹੀਦਾ ਹੈ। ਮੈਂ ਜਿਵੇਂ ਕੱਲ ਦੇ ਐਪੀਸੋਡ ਵਿੱਚ ਦੱਸਿਆ, ਬੜੇ ਫੋਨ ਆਏ, ਬੜੇ ਅੱਛੇ ਕਮੈਂਟ ਵੀ ਆਏ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਤਾਂ 20 ਤੋਂ 25 ਪਿੰਡ ਜਿਹੜੇ ਬਾਰਨ ਸਾਈਡ ਦੇ ਆਲੇ ਦੁਆਲੇ ਦੇ ਪਿੰਡ ਨੇ, ਔਰ ਮੇਰੇ ਕੋਲ ਉਸ ਪਿੰਡ ਦੀ ਲਿਸਟ ਵੀ ਹੈ, ਉਹਨਾਂ ਪਿੰਡਾਂ ਨੂੰ ਇਸ ਲੈਬੋਰਟਰੀ ਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ। 10 ਰੁਪਏ ਤੋਂ ਲੈ ਕੇ ਜਿਹੜੇ ਮਹਿੰਗੇ ਤੋਂ ਮਹਿੰਗੇ ਰੇਟ ਹੈ ਉਹਦੀ ਕੀਮਤ ਹੋਏਗੀ 10 ਰੁਪਏ, ਔਰ ਜਿਹੜੇ ਵੱਡੇ ਟੈਸਟ ਨੇ ਜਿਨ੍ਹਾਂ ਦਾ ਮਤਲਬ ਨਾਮ ਸੁਣ ਕੇ ਕਈ ਵਾਰ ਅਸੀਂ ਕਦਮ ਜਿਹੜੇ ਆਪਣੇ ਪਿੱਛੇ ਖਿੱਚ ਲਈਦੇ ਆ ਕਿ ਇੰਨਾ ਮਹਿੰਗਾ ਟੈਸਟ ਹੈ ਔਰ ਟੈਸਟ ਤੋਂ ਬਾਅਦ ਇਸ ਦੀ ਦਵਾਈ ਦਾ ਜਿਹੜਾ ਖਰਚਾ ਉਹ ਕਿਵੇਂ ਹੋਏਗਾ, ਉਸ ਤੋਂ ਬਾਅਦ ਕੀ ਗਰੰਟੀ ਹੈ ਕਿ ਇਹ ਟੈਸਟ ਠੀਕ ਹੈ ਜਾਂ ਨਾ। ਬਹੁਤ ਸਾਰੇ ਭਰਮ ਜਿਹੜੇ ਸਾਡੇ ਦਿਲਾਂ ਦੇ ਵਿੱਚ ਸਵਾਲ ਜਿਹੜੇ ਖੜੇ ਹੁੰਦੇ ਨੇ, ਪਰ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਇਹ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਦਿੱਤੀ ਜਾਏਗੀ। ਇੱਥੇ ਵੱਡੇ ਤੋਂ ਵੱਡਾ ਜਿਹੜਾ ਟੈਸਟ ਹੈ ਉਹ 10 ਰੁਪਏ ਤੋਂ ਸ਼ੁਰੂ ਹੁੰਦਾ ਹੈ ਔਰ ਉਸ ਤੋਂ ਵੱਡਾ ਜਿਹੜਾ ਟੈਸਟ ਹੈ ਉਹ 400 ਰੁਪਏ ਦੇ ਵਿੱਚ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਆਲੇ ਦੁਆਲੇ ਦੇ ਪਿੰਡਾਂ ਨੂੰ ਕਿੰਨਾ ਫਾਇਦਾ ਹੋਏਗਾ ਆਉਣ ਵਾਲੇ ਸਮੇਂ ਵਿੱਚ, ਇਹ ਮੈਂ ਅੰਦਾਜ਼ਾ ਲਗਾ ਸਕਦਾ। ਆਪਾਂ ਸਵੇਰੇ ਪਰਿਵਾਰ ਸਮੇਤ ਨਿਕਲਦੇ ਹਾਂ, ਇਹ ਤਾਂ ਬਿਲਕੁਲ ਤੁਹਾਡੇ ਨਜ਼ਦੀਕ ਹੈ Ambedkar ਊਰਜਾ ਭਵਨ। Ambedkar ਊਰਜਾ ਭਵਨ ਜਿਹੜਾ ਕਿ ਬਾਰਨ ਦੇ ਵਿੱਚ ਬਣਿਆ ਹੋਇਆ ਹੈ, ਡਿਸਟ੍ਰਿਕਟ ਪਟਿਆਲਾ ਚ ਪੈਂਦਾ ਬਾਰਨ, ਬਿਲਕੁਲ ਉਸ ਦੇ ਆਲੇ ਦੁਆਲੇ 15 ਤੋਂ 20 ਪਿੰਡ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਇਸ ਲੈਬੋਰਟਰੀ ਦਾ ਤੁਸੀਂ ਭਰਪੂਰ ਫਾਇਦਾ ਲੈਣ ਜਾ ਰਹੇ ਹੋ। ਮਹਿੰਗੇ ਟੈਸਟਾਂ ਤੋਂ ਹੁਣ ਤੁਹਾਡਾ ਛੁਟਕਾਰਾ ਹੋਵੇਗਾ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਡਾਕਟਰ ਐਸਪੀ ਸਿੰਘ ਓਬਰਾਏ ਦੀ ਇਹ ਕੋਸ਼ਿਸ਼ ਹੈ ਕਿ ਜਿੰਨੇ ਵੀ ਮਹਿੰਗੇ ਇਲਾਜ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਲੋਕਾਂ ਦੀ ਪਹੁੰਚ ਤੱਕ ਲਿਜਾਇਆ ਜਾਵੇ ਤਾਂ ਕਿ ਲੋਕ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲੈ ਸਕਣ। Ambedkar ਊਰਜਾ ਭਵਨ ਦੇ ਵਿੱਚ ਜਿਸ ਤਰ੍ਹਾਂ ਦੀਆਂ ਟਰਮਸ ਐਂਡ ਕੰਡੀਸ਼ਨ ਸਰਬੱਤ ਦਾ ਭਲਾ ਟਰੱਸਟ ਦੇ ਵੱਲੋਂ ਆਈਆਂ ਸੀ, ਉਸ ਦੇ ਮੁਤਾਬਕ ਜਿਹੜਾ ਕੈਬਨ ਹੈ ਉਹ ਬਣਨਾ ਤਿਆਰ ਹੋ ਚੁੱਕਿਆ ਹੈ ਔਰ ਆਉਣ ਵਾਲੇ ਸਮੇਂ ਵਿੱਚ ਬਣ ਜਾਏਗਾ। ਉਸ ਤੋਂ ਬਾਅਦ ਇਸ ਦਾ ਮਹੂਰਤ ਹੋਏਗਾ, ਇਸ ਦਾ ਉਦਘਾਟਨ ਹੋਏਗਾ। ਉਦਘਾਟਨ ਦੇ ਵਿੱਚ ਖੁਦ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਨੇ, ਉਹ ਖੁਦ ਆਉਣਗੇ ਆਪਣੀ ਟੀਮ ਦੇ ਨਾਲ ਔਰ ਇਸ ਦਾ ਉਦਘਾਟਨ ਕਰਨਗੇ। ਔਰ ਮੈਂ ਇੱਥੇ ਦੱਸ ਕੇ ਮੈਨੂੰ ਹੋਰ ਵੀ ਖੁਸ਼ੀ ਹੁੰਦੀ ਹੈ ਕਿ ਪਿਛਲੇ ਦਿਨੀ ਡਾਕਟਰ ਗਿੱਲ ਸਾਹਿਬ ਆਪਣੀ ਟੀਮ ਦੇ ਨਾਲ ਜਿਹੜੀ ਵੀ ਜਗ੍ਹਾ ਉਹਨਾਂ ਨੇ Ambedkar ਊਰਜਾ ਭਵਨ ਬਾਰਨ ਵਿਖੇ ਸਿਲੈਕਟ ਕੀਤੀ ਹੈ, ਉਸੇ ਜਗ੍ਹਾ ਦੇ ਉੱਪਰ ਕੈਬਨ ਜਿਹੜੇ ਹੈ ਉਹ ਬਣਨੇ ਸ਼ੁਰੂ ਹੋ ਚੁੱਕੇ ਨੇ। ਮਤਲਬ ਕਹਿਣ ਦਾ ਹੈ ਕਿ ਇਲਾਕੇ ਦੇ ਲੋਕਾਂ ਲਈ ਇੱਕ ਬਹੁਤ ਵੱਡਾ ਕਦਮ ਜਿਹੜਾ ਹੈ Ambedkar ਊਰਜਾ ਭਵਨ ਬਾਰਨ ਵਿਖੇ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਦੇ, ਮਤਲਬ ਕਹਿ ਸਕਦੇ ਹਾਂ ਕਿ ਯਤਨਾਂ ਸਦਕਾ, ਉਹਨਾਂ ਦੀ ਕੋਸ਼ਿਸ਼ ਸਦਕਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਮੈਂ ਕੱਲ ਵੀ ਦੱਸਿਆ ਸੀ ਕਿ ਪੋਸੂ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਮੁਲਾਕਾਤ ਵੀ ਓਬਰਾਏ ਸਾਹਿਬ ਦੇ ਨਾਲ ਜਲੰਧਰ ਵਿਖੇ ਪਿੰਡ ਸੁਦਾਣਾ 'ਚ ਹੋਈ ਸੀ ਔਰ ਉਸ ਮੀਟਿੰਗ ਤੋਂ ਬਾਅਦ ਇਹ ਟੀਮ ਭੇਜੀ ਗਈ ਹੈ ਔਰ ਟੀਮ ਤੋਂ ਬਾਅਦ ਹੁਣ ਪ੍ਰੈਕਟੀਕਲੀ ਰੂਪ ਦਿੱਤਾ ਜਾ ਰਿਹਾ ਹੈ। ਔਰ ਮੈਨੂੰ ਦੱਸ ਕੇ ਹੋਰ ਖੁਸ਼ੀ ਹੁੰਦੀ ਹੈ ਕਿ ਅਸੀਂ ਉਸ ਦਿਨ ਓਬਰਾਏ ਸਾਹਿਬ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜਗ੍ਹਾ ਕੰਪਿਊਟਰ, ਮਤਲਬ ਕਹਿ ਸਕਦੇ ਹਾਂ ਕਿ ਇੰਸਟੀਚਿਊਟ ਜਿਹੜਾ ਹੈ ਉਹ ਵੀ ਖੋਲਿਆ ਜਾ ਸਕੇ, ਤਾਂ ਕਿ ਆਲੇ ਦੁਆਲੇ ਦੇ ਲੜਕੇ ਲੜਕੀਆਂ ਨੂੰ ਇਸ ਕੰਪਿਊਟਰ, ਆਧੁਨਿਕ ਯੁੱਗ ਦੇ ਵਿੱਚ ਕੰਪਿਊਟਰ ਤੋਂ ਬਿਨਾਂ ਕੁਝ ਨਹੀਂ ਹੈ, ਉਸ ਦੀ ਸਹੀ ਟ੍ਰੇਨਿੰਗ ਜਿਹੜੀ ਆ ਉਹ ਦਿੱਤੀ ਜਾਵੇ। ਸਿਲਾਈ ਸੈਂਟਰ ਵਾਸਤੇ ਵੀ ਬੇਨਤੀ ਕਰਾਂਗੇ, ਕਿਉਂਕਿ Ambedkar ਊਰਜਾ ਭਵਨ ਦਾ ਮੁੱਖ ਮੁੱਦਾ ਇਹ ਹੈ ਕਿ ਪੜ੍ਹੇ ਲਿਖੇ ਲੋਕਾਂ ਲਈ ਇਸ ਤਰ੍ਹਾਂ ਦੇ ਰੁਜ਼ਗਾਰ ਦੇ ਵਸੀਲੇ ਸੰਸਥਾ ਦੇ ਨਾਲ ਮਿਲ ਕੇ ਜਿਹੜੇ ਹੈ ਉਹ ਮਤਲਬ ਪੈਦਾ ਕੀਤੇ ਜਾਣ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗੇ ਇਲਾਜਾਂ ਤੋਂ ਆਪਾਂ ਨੂੰ ਛੁਟਕਾਰਾ ਮਿਲਣ ਵਾਲਾ ਹੈ ਔਰ ਬਹੁਤ ਜਲਦੀ ਜਿਹੜੀ ਲੈਬੋਰਟਰੀ ਹੈ ਉਹ Ambedkar ਊਰਜਾ ਭਵਨ ਵਿੱਚ ਖੋਲੀ ਜਾ ਰਹੀ ਹੈ।